ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਵੱਲੋਂ ਅੱਜ ਚਾਲਾ ਮਾਰ ਕੇ ਦਲ ਪੰਥ ਪਹੁੰਚਿਆ ਪਿੰਡ ਮੱਲ ਮੋਰੀ। ਤੇ ਮੱਲ ਮੋਰੀਓਂ ਦਲ ਪੰਥ ਨੇ ਚਾਲਾ ਮਾਰ ਕੇ ਅੱਜ ਦਲ ਪੰਥ ਪਹੁੰਚ ਗਿਆ ਵਾ ਜੀ ਬਾਬੇ ਮੱਲੇ, ਬਾਬਾ ਗੁਰਦੇਵ ਸਿੰਘ ਜੀ ਨੰਬਰਦਾਰ ਜੀ ਉਹਨਾਂ ਦੇ ਕੋਲ। ਸ਼ਹੀਦਾਂ ਸਿੰਘਾਂ ਦੇ ਪਾਵਨ ਸਥਾਨ ਤੇ ਦਲ ਪੰਥ ਦਾ ਪੜਾਅ ਪਹੁੰਚ ਚੁੱਕਿਆ ਵਾ। ਤੇ ਇੱਥੇ ਇਕੱਲਾ ਅੱਜ ਦਾ ਪੜਾਅ ਹੀ ਲੱਗਣਾ ਵਾ ਜੀ। ਤੇ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋਣ ਲੱਗੇ ਆ, ਭੋਗ ਪੈਣਗੇ, ਆਰਤੀ ਆਰਤਾ ਹੋਊਗਾ। ਮਹਾਰਾਜ ਦੇ ਨਿਸ਼ਾਨ ਨਗਾਰੇ ਦਲ ਪੰਥ ਘੋੜਿਆਂ ਪਹੁੰਚ ਚੁੱਕੇ ਆ ਤੇ ਸੰਗਤਾਂ ਨੂੰ ਦਰਸ਼ਨ ਮੇਲੇ ਕਰਾਉਂਦੇ ਆ ਆਪਾਂ। ਮਹਾਰਾਜ ਦੇ ਪਾਲਕੀ ਸਾਹਿਬ ਖੜੇ ਆ ਜੀ, ਇਹ ਘੋੜੇ ਫੌਜਾਂ ਲਿਆਉਂਦੀਆਂ ਵਾ। ਮੀਂਹ ਕਣੀ ਦਾ ਮੌਸਮ ਆ ਤੇ ਫਿਰ ਵੀ ਤਿਆਰ ਬਰ ਤਿਆਰ ਸਿੰਘ ਡਟੇ ਪਹਿਰੇ ਦੇ ਵਿੱਚ। ਅੱਜ ਰਾਤ ਦਾ ਪੜਾਅ ਲੱਗੂਗਾ ਜੀ ਬਾਬੇ ਮੱਲੇ ਵਿਖੇ, ਨੰਬਰਦਾਰ ਜੀ ਹੋਣਾਂ ਦੇ ਕੋਲ। ਇੱਧਰ ਬਾਬਾ ਭਾਲਾ ਜੀ ਹੋਣੀ। ਕੀ ਝੂਠ ਮਾਰਿਆ ਮੈਂ?
ਨਹੀਂ, ਸੱਚੀ ਸੱਚੀ।
ਹੈਂ?
ਸੱਚ ਸੱਚ, ਨੰਬਰਦਾਰ ਦੇ ਆਇਆ ਪੜਾਅ।
ਅੱਛਾ, ਨੰਬਰਦਾਰ ਦੇ ਆ ਗਿਆ।